ਅੰਮ੍ਰਿਤਾ ਪ੍ਰੀਤਮ ਦੀ ਕਿਤਾਬ ਕਾਲਾ ਗੁਲਾਬ ਤੇ ਹੁਜਰੇ ਦੀ ਮਿੱਟੀ, ਭਾਗ 11ਵਾਂ, ਪੰਜ ਰਚਨਾਤਮਕ ਸੁਪਨੇ, ਜ਼ਖਮੀ ਹੱਥ। ਵੇਖਿਆ ਕਿ ਬੱਚੇ ਨੂੰ ਸਕੂਲ ਦਾਖਲ ਕਰਵਾਉਣ ਗਈ ਹਾਂ। ਸਕੂਲ ਦੀ ਸਧਾਰਨ ਜਿਹੀ ਇਮਾਰਤ ਹੈ। ਹੈੱਡ ਮਿਸਟਰੈਸ ਦੇ ਕਮਰੇ ਵਿੱਚ ਗਈ। ਵੇਖਿਆ ਹੈੱਡ ਮਿਸਟਰ ਦੇ ਦੋਵੇਂ ਹੱਥ ਸੁੱਜੇ ਹੋਏ ਹਨ ਤੇ ਉਹਨਾਂ ਵਿੱਚ ਥੋੜ੍ਹਾ-ਥੋੜ੍ਹਾ ਲਹੂ ਸਿੰਮਦਾ ਪਿਆ ਹੈ। ਇੱਕ ਘਰੀਚ ਆਈ, ਪਰ ਮਨ ਮਾਰ ਕੇ ਮੈਂ ਬੱਚੇ ਦੇ ਦਾਖਲੇ ਦੀ ਗੱਲ ਕੀਤੀ। ਹੈੱਡਮਾਸਟਰ ਨੇ ਇੱਕ ਫਾਰਮ ਦਿੱਤਾ ਤੇ ਘੰਟੀ ਵਜਾ ਕੇ ਸਕੂਲ ਦੀ ਇੱਕ ਉਸਤਾਨੀ ਨੂੰ ਬੁਲਾਇਆ। ਕਮਰੇ ਵਿੱਚ ਜਦੋਂ ਉਹ ਉਸਤਾਨੀ ਆਈ ਕਿ ਵੇਖਦੀ ਹਾਂ, ਉਸ ਦੇ ਸੱਜੇ ਹੱਥ ਉੱਤੇ ਪੱਟੀ ਬੱਝੀ ਹੋਈ ਹੈ। ਘਬਰਾ ਕੇ ਮੈਂ ਹੈੱਡ ਮਾਸਟਰ ਦੇ ਕਮਰੇ ਵਿੱਚੋਂ ਬਾਹਰ ਆ ਗਈ। ਸਕੂਲ ਲੱਗਾ ਹੋਇਆ ਸੀ। ਇੱਕ ਕਲਾਸਰੂਮ ਵਿੱਚ ਚਲੀ ਗਈ। ਕੁਰਸੀ ਉੱਤੇ ਬੈਠੀ ਹੋਈ ਉਸਤਾਨੀ ਦੇ ਦੋਹਾਂ ਹੱਥਾਂ ਉੱਤੇ ਪੱਟੀ ਬੱਝੀ ਹੋਈ ਸੀ। ਮੈਂ ਡਰ ਕੇ ਇੱਕ ਹੋਰ ਕਮਰੇ ਵੱਲ ਗਈ। ਉੱਥੇ ਵੀ ਕੁਰਸੀ ਉੱਤੇ ਬੈਠੀ ਹੋਈ ਉਸਤਾਨੀ ਨੂੰ ਵੇਖਿਆ, ਉਹਦੀਆਂ ਦੋਵੇਂ ਬਾਹਾਂ ਜ਼ਖਮੀ ਸਨ। ਮੈਂ ਜਿਵੇਂ ਚੀਕ ਮਾਰ ਕੇ ਇੱਕ ਹੋਰ ਕਮਰੇ ਵੱਲ ਦੌੜੀ। ਉਸ ਕਮਰੇ ਵਿੱਚ ਖਲੋਤੀ ਹੋਈ ਉਸਤਾਨੀ ਦੇ ਦੋਹਾਂ ਹੱਥਾਂ ਵਿੱਚ ਪਾਕ ਸਿੰਮਦੀ ਪਈ ਸੀ। ਆਪਣੀ ਚੀਕ ਨਾਲ ਹੀ ਨੀਂਦਰ ਖੁੱਲ੍ਹ ਗਈ। ਸੋਚਣ ਲੱਗੀ, ਮੈਨੂੰ ਜ਼ਿੰਦਗੀ ਵਿੱਚ ਕਦੇ ਮਾੜੇ ਸੁਪਨੇ ਨਹੀਂ ਸਨ ਆਏ, ਅਚਾਨਕ ਇਹ ਕੀ ਹੋ ਗਿਆ? ਮੈਂ ਮਨ ਨੂੰ ਫਰੋਲਿਆ। ਪਿਛਲੇ ਦਿਨਾਂ ਵਿੱਚ ਹੋਏ ਇੱਕ ਹਾਦਸੇ ਨੇ ਮੇਰੀ ਜ਼ਿੰਦਗੀ ਨੂੰ ਆਪਣੇ ਪੰਜਿਆਂ ਵਿੱਚ ਇਸ ਤਰ੍ਹਾਂ ਨਿਪੀੜਿਆ ਸੀ ਕਿ ਉਹਦੇ ਸਾਰੇ ਪਿੰਡੇ ਉੱਤੇ ਉਹਨਾਂ ਪੰਜਿਆਂ ਦੇ ਨਿਸ਼ਾਨ ਪੈ ਗਏ ਸਨ। ਕੋਈ 14 ਵਰ੍ਹੇ ਹੋਏ, ਮੈਨੂੰ ਇੱਕ ਬਾਲ ਕੁੜੀ ਦੀ ਚਿੱਠੀ ਆਈ ਸੀ। ਮੇਰੇ ਕੋਲੋਂ ਮੇਰੇ ਮਾਂ-ਪਿਓ ਦੇ ਮੂੰਹ ਗੁਆਚੇ ਹੋਏ ਸਨ। ਇੱਕ ਰਹਿਮਦਿਲ ਇਸਤਰੀ ਨੇ ਤੇ ਉਸ ਦੇ ਪਤੀ ਨੇ ਮੈਨੂੰ ਆਪਣੇ ਘਰ ਆਸਰਾ ਦਿੱਤਾ ਹੋਇਆ ਸੀ। ਉਹ ਮੈਨੂੰ ਆਪਣੀ ਧੀ ਆਖਦੇ ਸਨ। ਮੈਂ ਉਹਨਾਂ ਦਾ ਆਦਰ ਕਰਦੀ ਹਾਂ, ਉਹਨਾਂ ਦਾ ਕੋਈ ਆਖਿਆ ਨਹੀਂ ਮੋੜਦੀ, ਪਰ ਆਪਣੀ ਗਵਾਚੀ ਹੋਈ ਮਾਂ ਦਾ ਮੂੰਹ ਲੱਭਦੀ ਰਹਿੰਦੀ ਹਾਂ। ਤੇਰੀਆਂ ਲਿਖਤਾਂ ਵਿੱਚੋਂ ਮੈਂ ਤੇਰਾ ਮੂੰਹ ਵੇਖਦੀ ਹਾਂ ਤੇ ਉਸ ਮੂੰਹ ਵਿੱਚੋਂ ਮੈਨੂੰ ਆਪਣੀ ਮਾਂ ਦੇ ਮੂੰਹ ਦਾ ਝੌਲਾ ਪੈਂਦਾ ਹੈ। ਇਸ ਬਾਲ ਕੁੜੀ ਦੀ ਝੋਲੀ ਵਿੱਚ ਮੈਂ ਜਿੰਨਾ ਪਿਆਰ ਪਾ ਸਕਦੀ ਸਾਂ, ਪਾ ਦਿੱਤਾ ਤੇ ਇਹਨਾਂ ਵਰ੍ਹਿਆਂ ਵਿੱਚ ਪਿਆਰ ਤੇ ਵਿਸ਼ਵਾਸ ਦੀਆਂ ਜੜ੍ਹਾਂ ਦੂਰ-ਦੂਰ ਤੱਕ ਫੈਲ ਗਈਆਂ। ਪਿਛਲੇ 2 ਵਰ੍ਹਿਆਂ ਤੋਂ ਕੁਝ ਗੁਮਨਾਮ ਚਿੱਠੀਆਂ ਮੈਨੂੰ ਮਾਨਸਿਕ ਤੌਰ ਤੇ ਬੜੀਆਂ ਪਰੇਸ਼ਾਨ ਕਰ ਰਹੀਆਂ ਸਨ। ਉਹਨਾਂ ਚਿੱਠੀਆਂ ਵਿੱਚ ਮੇਰੇ ਕੋਲੋਂ ਰੁਪਿਆ ਮੰਗਿਆ ਹੁੰਦਾ ਸੀ। ਮੈਂ ਬਿਮਾਰ ਤੇ ਹੈਰਾਨ ਡਾਕਟਰਾਂ ਦੀਆਂ ਦਵਾਈਆਂ ਕੋਲੋਂ ਰਾਤਾਂ ਦੀ ਨੀਂਦਰ ਮੰਗਣ ਲੱਗ ਪਈ ਸਾਂ। ਕਦੇ ਸੋਚ ਨਹੀਂ ਸਾਂ ਸਕਦੀ ਕਿ ਪਿਆਰ ਤੇ ਵਿਸ਼ਵਾਸ ਦੀਆਂ ਜੜ੍ਹਾਂ ਨੂੰ ਅੰਦਰੇ ਅੰਦਰੇ ਕੋਈ ਘੁਣ ਖਾਂਦਾ ਪਿਆ ਸੀ ਤੇ ਇੱਕ ਦਿਨ ਉਹ ਸਾਰਾ ਰੁੱਖ ਡਿੱਗ ਪਿਆ। ਮੈਨੂੰ ਜਾਪਿਆ ਉਸ ਰੁੱਖ ਦੇ ਭਾਰ ਹੇਠਾਂ ਆਈਆਂ ਹੋਈਆਂ ਮੇਰੀਆਂ ਹੱਡੀਆਂ ਨੂੰ ਜ਼ਰਬ ਆ ਗਈ।
ਜੋੜ ਥਾਵਾਂ ਤੋਂ ਹਿੱਲ ਗਏ ਸਨ। ਇਹ ਚਿੱਠੀਆਂ ਮੈਨੂੰ ਉਹੀ ਕੁੜੀ ਲਿਖਦੀ ਰਹੀ ਜਿਸ ਦੀ ਬਾਲ ਝੋਲੀ ਵਿੱਚ ਮੈਂ ਕਦੇ ਪਿਆਰ ਪਾਇਆ ਸੀ। ਇਹ ਉਹੀ ਦਿਨ ਸਨ ਜਦੋਂ ਮੈਨੂੰ ਜ਼ਖ਼ਮੀ ਹੱਥਾਂ ਦਾ ਸੁਪਨਾ ਆਇਆ। ਸਕੂਲ ਦੀ ਇਮਾਰਤ ਤੇ ਸਕੂਲ ਉਸਤਾਨੀਆਂ, ਸ਼ਾਇਦ ਇਸ ਲਈ ਕਿ ਉਹ ਕੁੜੀ ਵੀ ਹੁਣ ਇੱਕ ਸਕੂਲ ਦੀ ਉਸਤਾਨੀ ਸੀ। ਮੌਤ ਦੀ ਮੰਗ। ਦੂਸਰਾ ਭਿਆਨਕ ਸੁਪਨਾ ਸੀ। ਸ਼ੀਸ਼ੇ ਅੱਗੇ ਖਲੋਤੀ ਹੋਈ ਸਾਂ। ਸ਼ੀਸ਼ੇ ਵਿੱਚੋਂ ਦਿਸਦੀ ਆਪਣੀ ਸ਼ਕਲ ਨੂੰ ਸਵਾਲ ਪਾਇਆ ਕਿ ਅਜੇ ਵੀ ਜਿਉਣਾ ਹੋਵੇਗਾ? ਹਾਂ। ਨਹੀਂ, ਹੁਣ ਹਿੰਮਤ ਨਹੀਂ, ਬਹੁਤ ਥੱਕ ਗਈ ਹਾਂ। ਤੂੰ ਮੇਰੇ ਮੁੱਕ ਜਾਣ ਵਿੱਚ ਮੇਰੀ ਮਦਦ ਕਰ। ਸ਼ੀਸ਼ੇ ਵਿੱਚ ਦਿਸਦੀ ਮੇਰੀ ਆਪਣੀ ਸ਼ਕਲ ਕਿੰਨਾ ਚਿਰ ਮੇਰੇ ਵੱਲ ਤੱਕਦੀ ਰਹੀ, ਤੱਕਦੀ ਰਹੀ ਤੇ ਫਿਰ ਉਸ ਦੇ ਹੱਥ ਹਿੱਲੇ, ਮੇਰੇ ਵੱਲ ਵਧੇ, ਮੇਰੇ ਗਰਦਨ ਨੂੰ ਛੂਹੇ, ਹੋਰ ਪੀੜੇ ਹੋ ਗਏ, ਹੋਰ ਕੱਸੇ ਗਏ। ਮੇਰੇ ਸਾਹ ਰੁਕੇ, ਹੋਰ ਰੁਕੇ ਤੇ ਫਿਰ ਔਖੇ ਹੁੰਦੇ ਜਾਂਦੇ ਸਾਹਾਂ ਨਾਲ ਮੇਰੀ ਨੀਂਦਰ ਖੁੱਲ੍ਹ ਗਈ। ਮੇਰੇ ਹੋਠਾਂ ਉੱਤੇ ਮੌਤ ਦੀ ਮੰਗ ਜ਼ਰੂਰ ਸੀ, ਪਰ ਇਸ ਹਾਦਸੇ ਨੇ ਇੱਕ ਕਰਮ ਵੀ ਕੀਤਾ। ਮੈਂ ਦਿਨੋਂ ਦਿਨ ਮਾਨਸਿਕ ਤੌਰ ਤੇ ਸੁਤੰਤਰ ਹੋ ਰਹੀ ਸਾਂ। ਜਿਨ੍ਹਾਂ ਗਲਤ ਸਮਾਜੀ ਕੀਮਤਾਂ ਦੀ ਖਾਤਰ ਮੈਂ ਇੱਕ ਮਾਨਸਿਕ ਗੁਲਾਮੀ ਸਹੇੜ ਲਈ ਸੀ, ਉਹਨਾਂ ਕੀਮਤਾਂ ਦੀ ਪਕੜ ਦਿਨੋਂ ਦਿਨ ਮੇਰੇ ਦੁਆਲਿਓਂ ਢਿੱਲੀ ਹੁੰਦੀ ਜਾਂਦੀ ਸੀ ਤੇ ਮੇਰੇ ਸਾਹ ਸੌਖੇ ਹੋਣ ਲੱਗ ਪਏ ਸਨ। ਗੀਤਾਂ ਦੇ ਸਰ। ਹੋਰ ਨਹੀਂ ਜੀਵਿਆ ਜਾਂਦਾ, ਬਹੁਤ ਥੱਕ ਗਈ ਹਾਂ, ਮੈਂ ਸੁਪਨੇ ਵਿੱਚ ਆਖ ਰਹੀ ਸਾਂ। ਪਰ ਮੇਰਾ ਗੀਤ ਚਾਨਣ ਦੀ ਫੁਲਕਾਰੀ। ਬਰਮਨ ਆਖ ਰਿਹਾ ਸੀ, ਹਾਂ, ਪਰ ਮੈਂ ਕੀ ਕਰਾਂ ਇਸ ਗੀਤ ਨੂੰ? ਮੇਰੇ ਕੋਲ ਹੁਣ ਇਸ ਫੁਲਕਾਰੀ ਉੱਤੇ ਹੋਰ ਤੋਪਾ ਨਹੀਂ ਭਰਿਆ ਜਾਂਦਾ। ਵੇਖ, ਮੇਰੀਆਂ ਉਂਗਲਾਂ, ਇਹਨਾਂ ਵਿੱਚ ਸੂਈਆਂ ਨੇ ਛੇਕ ਪਾ ਦਿੱਤੇ। ਤੂੰ ਨਹੀਂ ਮਰ ਸਕਦੀ। ਅਜੇ ਤਾਂ ਮੈਂ ਇਸ ਗੀਤ ਨੂੰ ਸੁਰ ਦੇਣਾ ਏ। ਪਰ ਸੁਰਾਂ ਨਾਲ ਤੇਰੀਆਂ ਉਂਗਲਾਂ ਦੇ ਛੇਕ ਭਰ ਜਾਣਗੇ। ਤੂੰ ਬਰਮਨ ਮੇਰੇ ਗੀਤਾਂ ਨੂੰ ਸੁਰ ਦੇਵੇਂਗਾ? ਹਾਂ। ਬਰਮਨ ਦੇ ਇਕਰਾਰ ਨਾਲ ਮੇਰੀ ਜਾਗ ਖੁੱਲ੍ਹ ਗਈ ਤੇ ਦੂਸਰੇ ਦਿਨ ਮੈਂ ਜਦੋਂ ਸਟੂਡੀਓ ਵਿੱਚ ਗਈ, ਰਾਮ ਸਰਨ ਦਾਸ ਪਿਆਨੋ ਵਜਾਉਂਦਾ ਮੇਰੇ ਉਸ ਗੀਤ ਨੂੰ ਸੁਰ ਦਿੰਦਾ ਬਰਮਨ ਦਾ ਇਕਰਾਰ ਪੂਰਾ ਕਰਦਾ ਪਿਆ ਸੀ ਤੇ ਪਿਆਨੋ ਦੇ ਕੋਲ ਖਲੋ ਕੇ ਮੈਨੂੰ ਜਾਪਦਾ ਰਿਹਾ, ਮੇਰੀਆਂ ਉਂਗਲਾਂ ਦੇ ਛੇਕ ਭਰਦੇ ਪਏ ਹਨ। ਮੈਂ ਜਿਉਣਾ ਹੈ। ਅਜੇ ਮੈਂ ਚਾਨਣ ਦੀ ਫੁਲਕਾਰੀ ਵਿੱਚ ਹੋਰ ਕਈ ਤਰੋਪੇ ਭਰਨੇ ਹਨ। ਸਹਿ-ਵਿਸ਼ਵਾਸ। ਵੇਖਿਆ, ਮੇਰੇ ਆਲੇ-ਦੁਆਲੇ ਪੰਜ ਸ਼ੇਰ ਹਨ। ਇੱਕ ਸੰਘਣਾ ਭਿਆਨਕ ਜੰਗਲ ਹੈ ਤੇ ਉਹ ਮੇਰੇ ਦੁਆਲੇ ਇੰਜ ਘੇਰਾ ਪਾ ਕੇ ਤੁਰਦੇ ਹਨ, ਮੇਰਾ ਪਲ ਭਰ ਵਸਾਹ ਨਹੀਂ ਖਾਂਦੇ।
ਤੁਰਦੀ ਗਈ ਪਤਾ ਨਹੀਂ ਕਿੰਨਾ ਕੁ ਪੈਂਡਾ ਤੇ ਫਿਰ ਮੈਂ ਉਹਨਾਂ ਨੂੰ ਆਖਿਆ, ਜੇ ਉਹ ਮੈਨੂੰ ਥੋੜ੍ਹੇ ਜਿਹੇ ਮਿੰਟ ਇੱਕ ਨਿੱਕੀ ਜਿਹੀ ਪਹਾੜੀ ਦੇ ਪਿੱਛੇ ਇਕੱਲਿਆਂ ਬੈਠ ਲੈਣ ਦੇਣ, ਮੈਂ ਇੱਕ ਗੀਤ ਲਿਖਾਂਗੀ। ਉਹਨਾਂ ਨੇ ਮੰਨ ਲਿਆ, ਮੈਨੂੰ ਕਾਗਜ਼ ਦੇ ਦਿੱਤਾ, ਕਲਮ ਦੇ ਦਿੱਤੀ, ਪਹਾੜੀ ਦੇ ਮੂਹਰੇ ਜਿਵੇਂ ਪਹਿਰਾ ਦੇਣ ਬੈਠ ਗਏ। ਜਿਉਂ ਹੀ ਪਹਾੜੀ ਦੇ ਪਿੱਛੇ ਗਈ, ਵੇਖਦੀ ਹਾਂ ਇੱਕ ਨਿੱਕੀਆਂ ਲਾਲ ਇੱਟਾਂ ਦਾ ਬਣਿਆ ਹੋਇਆ ਮਕਾਨ ਹੈ। ਮਕਾਨ ਦੇ ਅੰਦਰ ਗਈ, ਕੋਈ ਵਸੋਂ ਨਹੀਂ, ਪਰ ਮਕਾਨ ਦੇ ਬੂਹੇ ਬਾਰੀਆਂ ਸਾਬਤ ਹਨ, ਅੰਦਰਲੀਆਂ ਸਭੇ ਕੁੰਡੀਆਂ ਠੀਕ ਹਨ ਤੇ ਮੈਂ ਉਸੇ ਮਕਾਨ ਦੇ ਅੰਦਰ ਹੋ ਕੇ ਸਭੇ ਕੁੰਡੀਆਂ ਅੰਦਰੋਂ ਹੀ ਬੰਦ ਕਰ ਲਈਆਂ। ਕੁਝ ਚਿਰ ਪਿੱਛੋਂ ਮੈਂ ਸੁਣਿਆ, ਬਾਹਰ ਸ਼ੇਰਾਂ ਦੇ ਗਰਜਣ ਦੀ ਆਵਾਜ਼ ਆ ਰਹੀ ਸੀ। ਆਵਾਜ਼ ਮੇਰੇ ਸਾਰੇ ਪਿੰਡੇ ਵਿੱਚ ਲਹਿੰਦੀ ਜਾਂਦੀ ਸੀ ਤੇ ਮੈਂ ਕੰਬਦੇ ਹੱਥਾਂ ਨਾਲ ਮੁੜ ਮੁੜ ਕੇ ਕੁੰਡੀਆਂ ਨੂੰ ਟੋਹੁੰਦੀ ਸਾਂ। ਪਤਾ ਨਹੀਂ ਕਿੰਨਾ ਚਿਰ ਲੰਘ ਗਿਆ। ਸ਼ੇਰ ਪਰੇਸ਼ਾਨ ਸਨ, ਦੂਰ ਦੂਰ ਤੱਕ ਦੌੜਦੇ, ਫਿਰ ਉਸ ਮਕਾਨ ਦੇ ਚੱਕਰ ਕੱਟਦੇ, ਮੈਨੂੰ ਲੱਭਦੇ। ਅਚਾਨਕ ਖੋਹ ਪਈ। ਮੈਨੂੰ ਜਾਪਿਆ, ਮੈਨੂੰ ਭੁੱਖ ਲੱਗੀ ਹੋਈ ਸੀ ਤੇ ਨਾਲ ਹੀ ਖਿਆਲ ਆਇਆ, ਇਸ ਮਕਾਨ ਵਿੱਚ ਮੈਂ ਸ਼ੇਰਾਂ ਦੀ ਪਕੜ ਤੋਂ ਬਚ ਜਾਵਾਂਗੀ, ਪਰ ਭੁੱਖ ਨਾਲ, ਤ੍ਰੇਹ ਨਾਲ ਤਿਲ-ਤਿਲ ਕਰਕੇ ਮਰਾਂਗੀ। ਘਰ ਫੋਲਿਆ, ਸੁੱਕੇ ਫਲਾਂ ਦੇ ਜਿਵੇਂ ਅੰਬਾਰ ਲੱਗੇ ਹੋਏ ਸਨ ਤੇ ਮਕਾਨ ਦੀ ਉਤਲੀ ਛੱਤ ਉੱਤੇ ਤਾਜ਼ੇ ਫਲਾਂ ਦੇ ਕਿੰਨੇ ਹੀ ਬੂਟੇ ਸਨ। ਇੱਕ ਪੌੜੀਆਂ ਅੰਦਰ ਅੰਦਰ ਹੇਠਾਂ ਨੂੰ ਜਾਂਦੀਆਂ ਸਨ। ਮਕਾਨ ਦੇ ਹੇਠਲੇ ਹਿੱਸੇ ਵਿੱਚ ਗਈ। ਇੱਕ ਹੇਠਾਂ ਇੱਕ ਚਸ਼ਮਾ ਸੀ, ਜਿਹੜਾ ਪਾਣੀ ਦੀ ਇੱਕ ਚੰਗੀ ਚੌੜੀ ਧਾਰ ਵਿੱਚ ਮਕਾਨ ਤੋਂ ਬਾਹਰ ਵਗ ਜਾਂਦਾ ਸੀ। ਇਹ ਕਿਹੋ ਜਿਹਾ ਮਕਾਨ ਸੀ ਜਿੱਥੇ ਹਰ ਇੱਕ ਤਰ੍ਹਾਂ ਦੀ ਹਿਫਾਜ਼ਤ ਸੀ, ਖਾਣ ਦਾ ਤੋਟਾ ਨਹੀਂ ਸੀ, ਪੀਣ ਦੀ ਥੁੜ ਨਹੀਂ ਸੀ ਤੇ ਨਾਲੇ ਮੇਰੇ ਕੋਲ ਕਾਗਜ਼ ਵੀ ਸੀ, ਕਲਮ ਵੀ ਸੀ। ਰਾਤ ਦੇ ਇਸ ਸੁਪਨੇ ਨੂੰ ਮੈਂ ਦਿਨ ਦੇ ਚਾਨਣ ਵਿੱਚ ਫੋਲ-ਫੋਲ ਵੇਖਿਆ ਤੇ ਸਮਝਿਆ। ਪੰਜ ਸ਼ੇਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਚਿੰਨ੍ਹ ਸਨ। ਮੈਂ ਉਹਨਾਂ ਕੋਲੋਂ ਬਚਣਾ ਚਾਹੁੰਦੀ ਸਾਂ, ਉਹਨਾਂ ਦੀ ਗਰਜ ਕੋਲੋਂ, ਉਹਨਾਂ ਦੇ ਪੰਜਿਆਂ ਕੋਲੋਂ। ਤੇ ਉਹ ਮਕਾਨ ਸ਼ਾਇਦ ਸਹਿ ਵਿਸ਼ਵਾਸ ਦਾ ਚਿੰਨ੍ਹ ਸੀ, ਜਿਹੜਾ ਕਿਸੇ ਚੀਜ਼ ਦੀ ਘਾਟ ਨਹੀਂ ਸੀ ਆਉਣ ਦਿੰਦਾ। ਉੱਥੇ ਰੱਖਿਆ ਵੀ ਸੀ, ਰੱਜ ਵੀ ਸੀ। ਕਾਲਾ ਗੁਲਾਬ। ਗੱਡੀ ਵਿੱਚ ਸਫ਼ਰ ਕਰ ਰਹੀ ਸਾਂ। ਸੀਟ ਉੱਤੇ ਇੱਕ ਬਜ਼ੁਰਗ ਵੀ ਸੀ, ਬੜਾ ਲਿਸ਼ਕਦਾ ਚਿਹਰਾ। ਲੰਬੇ ਸਫ਼ਰ ਵਿੱਚ ਮੈਂ ਕਿਤਾਬਾਂ ਦੇ ਵਰਕੇ ਫਰੋਲਦੀ ਰਹੀ ਤੇ ਫਿਰ ਮੇਰੀਆਂ ਚੁੱਪ ਕਿਤਾਬਾਂ ਨੇ ਉਸ ਬਜ਼ੁਰਗ ਨੂੰ ਗੱਲੀਂ ਲਾ ਲਿਆ। ਉਹਨੇ ਮੈਨੂੰ ਪੁੱਛਿਆ, "ਤੂੰ ਕਦੇ ਕਾਲਾ ਗੁਲਾਬ ਵੇਖਿਆ ਏ?" "ਕਾਲਾ ਗੁਲਾਬ? ਨਹੀਂ ਤਾਂ।" ਇੱਥੇ ਹੋਰ ਥੋੜ੍ਹੇ ਚਿਰ ਨੂੰ ਇੱਕ ਸਟੇਸ਼ਨ ਆਵੇਗਾ। ਉੱਥੇ ਇੱਕ ਰਾਹ ਇੱਕ ਛੋਟੇ ਜਿਹੇ ਪਿੰਡ ਨੂੰ ਜਾਂਦਾ ਹੈ। ਉਸ ਪਿੰਡ ਵਿੱਚ ਗੁਲਾਬ ਦੇ ਫੁੱਲਾਂ ਦਾ ਇੱਕ ਬਾਗ ਹੈ। ਉਸ ਬਾਗ ਵਿੱਚ ਥੋੜ੍ਹੇ ਜਿਹੇ ਲਾਲ ਰੰਗ ਦੇ ਗੁਲਾਬ ਨੇ, ਬਾਕੀ ਸਾਰਾ ਬਾਗ ਕਾਲੇ ਗੁਲਾਬ ਦੇ ਫੁੱਲਾਂ ਨਾਲ ਭਰਿਆ ਹੋਇਆ ਹੈ। ਸੱਚ?
ਤੈਨੂੰ ਮੈਂ ਵਿਸ਼ਵਾਸ ਦੇ ਕਾਬਲ ਜਾਪਦਾ ਹਾਂ ਕਿ ਨਹੀਂ? ਮੈਂ ਤਾਂ ਅਵਿਸ਼ਵਾਸ ਦੀ ਕੋਈ ਗੱਲ ਨਹੀਂ ਆਖੀ। ਤੂੰ ਉਹ ਬਾਗ ਦੇਖਣਾ ਚਾਹੇਂਗੀ? ਮੈਂ ਇਹੀ ਸੋਚ ਰਹੀ ਸਾਂ, ਜੇ ਮੈਂ ਉਹ ਬਾਗ ਦੇਖ ਸਕਾਂ। ਉਹਦੀ ਇੱਕ ਕਹਾਣੀ ਵੀ ਏ। ਕੀ? ਜੇ ਤੂੰ ਉਹ ਵੇਖਣ ਚੱਲੇਂ, ਮੈਂ ਉੱਥੇ ਹੀ ਇਹ ਕਹਾਣੀ ਸੁਣਾਵਾਂਗਾ। ਮੈਂ ਚੱਲਾਂਗੀ। ਤੇ ਫਿਰ ਇੱਕ ਸਟੇਸ਼ਨ ਉੱਤੇ ਮੈਂ ਤੇ ਉਹ ਬਜ਼ੁਰਗ ਉਤਰ ਗਏ। ਇੱਕ ਲੰਬਾ ਕੱਚਾ ਰਾਹ ਫੜਿਆ, ਉੱਥੇ ਕੋਈ ਸਵਾਰੀ ਨਹੀਂ ਸੀ ਜਾਂਦੀ ਤੇ ਫਿਰ ਸੱਚਮੁੱਚ ਅਸੀਂ ਇੱਕ ਬਾਗ ਵਿੱਚ ਪਹੁੰਚ ਗਏ। ਐਡਾ ਵੱਡਾ ਤੇ ਚਮਕਦਾ ਗੁਲਾਬ ਮੈਂ ਕਦੇ ਜ਼ਿੰਦਗੀ ਵਿੱਚ ਨਹੀਂ ਵੇਖਿਆ। ਗੁਲਾਬ ਦੀਆਂ ਪੱਤੀਆਂ ਉੱਤੇ ਨਜ਼ਰ ਤਿਲਕ-ਤਿਲਕ ਪੈਂਦੀ ਸੀ। ਬਹੁਤ ਵੱਡਾ ਬਾਗ ਸੀ। ਇੱਕ ਛੋਟੇ ਜਿਹੇ ਹਿੱਸੇ ਵਿੱਚ ਲਾਲ ਸੂਹੇ ਰੰਗ ਦੇ ਗੁਲਾਬ ਸਨ, ਇੱਕ ਛੋਟੇ ਜਿਹੇ ਹਿੱਸੇ ਵਿੱਚ ਚਿੱਟੇ ਦੁੱਧ ਰੰਗ ਦੇ। ਬਾਕੀ ਸਾਰਾ ਮੀਲਾਂ ਵਿੱਚ ਵਲਿਆ ਹੋਇਆ ਬਾਗ ਕਾਲੇ ਸ਼ਾਹ ਗੁਲਾਬ ਨਾਲ ਭਰਿਆ ਹੋਇਆ ਸੀ। ਇਹਦੀ ਕਹਾਣੀ। ਕਹਿੰਦੇ ਨੇ ਇੱਕ ਔਰਤ ਹੁੰਦੀ ਸੀ, ਬੜੇ ਸੁੱਚੇ ਮਨ ਨਾਲ ਉਹਨੇ ਕਿਸੇ ਨੂੰ ਮੁਹੱਬਤ ਕੀਤੀ। ਇੱਕ ਵਾਰ ਉਹਦੇ ਪਿਆਰ ਨੇ ਉਹਦੇ ਵਾਲਾਂ ਵਿੱਚ ਸੂਹੇ ਗੁਲਾਬ ਦਾ ਫੁੱਲ ਟੁੰਗਿਆ ਤੇ ਉਸ ਔਰਤ ਨੇ ਮੁਹੱਬਤ ਦੇ ਬੜੇ ਪਿਆਰੇ ਗੀਤ ਲਿਖੇ। ਉਹ ਮੁਹੱਬਤ ਨੇਪਰੇ ਨਾ ਚੜ੍ਹੀ। ਉਸ ਔਰਤ ਨੇ ਆਪਣੀ ਜ਼ਿੰਦਗੀ ਸਮਾਜ ਦੀਆਂ ਗਲਤ ਕੀਮਤਾਂ ਉੱਤੋਂ ਵਾਰ ਦਿੱਤੀ। ਇੱਕ ਅਸਾਹ ਦਰਦ ਉਹਦੇ ਦਿਲ ਵਿੱਚ ਪੈ ਗਿਆ ਤੇ ਉਹ ਸਾਰੀ ਉਮਰ ਆਪਣੀ ਕਲਮ ਨੂੰ ਉਸ ਦਰਦ ਵਿੱਚ ਭਿਉਂ ਕੇ ਗੀਤ ਲਿਖਦੀ ਰਹੀ। ਸਹਿ ਪੀੜ ਇੱਕ ਉਹ ਨਜ਼ਰ ਦਿੰਦੀ ਹੈ, ਜਿਹੜੀ ਨਜ਼ਰ ਨਾਲ ਕੋਈ ਪਰਾਈਆਂ ਪੀੜਾਂ ਨੂੰ ਵੇਖ ਸਕਦਾ ਹੈ। ਉਹਨੇ ਆਪਣੀ ਪੀੜ ਵਿੱਚ ਸਮੁੱਚੀ ਮਨੁੱਖਤਾ ਦੀ ਪੀੜ ਨੂੰ ਰਲਾ ਲਿਆ ਤੇ ਫਿਰ ਇਹੋ ਜਿਹੇ ਗੀਤ ਲਿਖੇ ਜਿਨ੍ਹਾਂ ਵਿੱਚ ਸਿਰਫ਼ ਉਹਦਾ ਨਹੀਂ, ਲੁਕਾਈ ਦਾ ਦਰਦ ਸੀ। ਫਿਰ ਜਦੋਂ ਉਹ ਔਰਤ ਮਰ ਗਈ, ਉਹਨੂੰ ਇਸ ਧਰਤੀ ਵਿੱਚ ਦਫਨਾਇਆ ਗਿਆ। ਉਹਦੀ ਕਬਰ ਉੱਤੇ ਪਤਾ ਨਹੀਂ ਕਿਸ ਤਰ੍ਹਾਂ ਦੇ ਤਿੰਨ ਫੁੱਲ ਉੱਗੇ। ਇੱਕ ਫੁੱਲ ਲਾਲ ਰੰਗ ਦਾ, ਇੱਕ ਕਾਲੇ ਰੰਗ ਦਾ, ਇੱਕ ਚਿੱਟੇ ਰੰਗ ਦਾ। ਅਜੀਬ ਗੱਲ ਏ। ਤੇ ਫਿਰ ਉਹ ਫੁੱਲ ਆਪੇ ਹੀ ਵਧਦੇ ਗਏ, ਨਾ ਕਿਸੇ ਪਾਣੀ ਦਿੱਤਾ, ਨਾ ਕਿਸੇ ਰਾਖੀ ਕੀਤੀ ਅਤੇ ਹੌਲੀ-ਹੌਲੀ ਇੱਥੇ ਇੱਕ ਫੁੱਲਾਂ ਦਾ ਬਾਗ ਬਣ ਗਿਆ। ਹੁਣ ਤੂੰ ਆਪਣੀ ਅੱਖੀਂ ਵੇਖ ਲਿਆ ਏ, ਇੱਕ ਹਿੱਸੇ ਵਿੱਚ ਲਾਲ ਰੰਗ ਦੇ ਗੁਲਾਬ ਹਨ, ਇੱਕ ਹਿੱਸੇ ਵਿੱਚ ਚਿੱਟੇ ਰੰਗ ਦੇ ਤੇ ਬਾਕੀ ਸਾਰੇ ਹਿੱਸੇ ਵਿੱਚ ਕਾਲੇ ਰੰਗ ਦੇ। ਲੋਕ ਆਖਦੇ ਨੇ, ਉਸ ਔਰਤ ਨੇ ਜਿਹੜੇ ਮੁਹੱਬਤ ਦੇ ਗੀਤ ਲਿਖੇ, ਉਹ ਲਾਲ ਰੰਗ ਦੇ ਗੁਲਾਬ ਬਣ ਗਏ, ਜਿਹੜੇ ਦਰਦਾਂ ਦੇ ਗੀਤ ਲਿਖੇ, ਉਹ ਗੁਲਾਬ ਰੰਗ ਦੇ ਹੋ ਗਏ ਤੇ ਜਿਹੜੇ ਉਹਨੇ ਮਨੁੱਖੀ ਪਿਆਰ ਦੇ ਗੀਤ ਲਿਖੇ, ਉਹ ਚਿੱਟੇ ਗੁਲਾਬ ਦੇ ਫੁੱਲ ਬਣ ਗਏ। ਸਿਰ ਤੋਂ ਪੈਰਾਂ ਤੱਕ ਮੈਨੂੰ ਇੱਕ ਕੰਬਣੀ ਆਈ ਤੇ ਮੈਂ ਉਸ ਬਜ਼ੁਰਗ ਨੂੰ ਪੁੱਛਿਆ, "ਤੁਹਾਡਾ ਨਾਂ ਕੀ ਏ?" "ਮੇਰਾ ਨਾਂ? ਮੇਰਾ ਨਾਂ ਸਮਾਂ।" "ਸਮੇਂ, ਤੂੰ ਮੇਰੀ ਕਹਾਣੀ ਹੀ ਮੈਨੂੰ ਸੁਣਾ ਰਿਹਾ?" ਸਮੇਂ ਦੀ ਮੁਸਕਰਾਹਟ ਨਾਲ ਤੇ ਮੇਰੀ ਆਪਣੀ ਕੰਬਣੀ ਨਾਲ ਮੇਰੀ ਨੀਂਦਰ ਖੁੱਲ੍ਹ ਗਈ।